ਮੇਰਾ ਪੁੱਤ ਖਜ਼ਾਨੇ 'ਚ 2 ਕਰੋੜ ਰੁਪਇਆ ਪਾਵੇ ਔਰ ਜਾਨਵਰਾਂ ਵਾਂਗੂ ਢੇਰੀ ਹੋ ਜਾਵੇ, ਸਰਕਾਰੇ ਕਿੱਥੇ ਦੇਵੇਂਗੀ ਦੇਣਾ ਤੂੰ? ਲੈ ਕੇ ਬਹਿ ਜਾਂਗੇ ਤੈਨੂੰ ਅਸੀਂ।
ਬਾਪੂ ਬਲਕੌਰ ਸਿੰਘ ਨੇ ਸਾਲ ਦੇ ਪਹਿਲੇ ਹੀ ਦਿਨ ਕਰਤੇ ਕਈ ਵੱਡੇ ਖੁਲਾਸੇ। ਹਵੇਲੀ ਦੇ ਵਿੱਚ ਹੋਇਆ ਭਾਰੀ ਇਕੱਠ, ਭਾਰੀ ਇਕੱਠ ਸਾਹਮਣੇ ਬਾਪੂ ਨੇ ਕੀਤੇ ਵੱਡੇ ਐਲਾਨ। ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਜੀ ਨਵੇਂ ਸਾਲ ਯਾਨੀ ਕਿ 2024 ਦੀਆਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਉਮੀਦ ਕਰਦੇ ਹਾਂ ਕਿ ਨਵਾਂ ਸਾਲ ਸਭ ਦੇ ਲਈ ਖੁਸ਼ੀਆਂ ਲੈ ਕੇ ਆਵੇ, ਤੰਦਰੁਸਤੀ ਦੇਵੇ ਸਭ ਨੂੰ, ਸਭ ਦੇ ਪਰਿਵਾਰਾਂ ਨੂੰ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਹਵੇਲੀ ਦੇ ਵਿੱਚ ਭਾਰੀ ਇਕੱਠ ਹਰ ਐਤਵਾਰ ਨੂੰ ਹੁੰਦਾ ਹੈ ਤੇ ਹਰ ਐਤਵਾਰ ਨੂੰ ਬਾਪੂ ਬਲਕੌਰ ਸਿੰਘ ਹੋਰੀ ਲੋਕਾਂ ਦੇ ਸਾਹਮਣੇ ਬੋਲਦੇ ਨੇ, ਸਾਰੇ ਹਫਤੇ ਦੀ ਜਿਹੜੀ ਅਪਡੇਟ ਹੁੰਦੀ ਹੈ ਲੋਕਾਂ ਦੇ ਨਾਲ ਸਾਂਝਾ ਕਰਦੇ ਨੇ। ਇਸ ਵਾਰ ਵੀ ਬਾਪੂ ਬਲਕੌਰ ਸਿੰਘ ਬੋਲੇ, ਕੁਝ ਖਾਸ ਐਲਾਨ ਬਾਪੂ ਬਲਕੌਰ ਸਿੰਘ ਨੇ ਕੀਤੇ। ਦੋਸਤੋ, ਤੁਹਾਨੂੰ ਦੱਸ ਦਈਏ ਸਿੱਧੂ ਬਾਈ ਨੂੰ ਇਸ ਦੁਨੀਆ ਤੋਂ ਗਏ ਹੋਏ ਤਕਰੀਬਨ 2 ਸਾਲ ਹੋਣ ਹੀ ਵਾਲੇ ਨੇ, ਪਰ 2 ਸਾਲ ਦੇ ਵਿੱਚ ਕੇਸ ਉੱਥੇ ਦਾ ਉੱਥੇ ਹੀ ਖੜਾ ਹੈ। ਇਸੇ ਚੀਜ਼ ਦਾ ਦੁੱਖ ਬਾਪੂ ਬਲਕੌਰ ਸਿੰਘ ਨੂੰ ਹੈ ਕਿ ਆਖਰ ਮੇਰੇ ਪੁੱਤ ਨੂੰ ਇਨਸਾਫ ਕਦੋਂ ਮਿਲੇਗਾ, ਕਿਉਂਕਿ ਅਗਰ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਬਾਪੂ ਬਲਕੌਰ ਸਿੰਘ ਆਖ ਚੁੱਕੇ ਨੇ ਕਿ ਕਈ ਸਾਲਾਂ ਤੱਕ ਕੇਸ ਦਾ ਕੋਈ ਵੀ ਫੈਸਲਾ ਨਹੀਂ ਹੋਵੇਗਾ, ਕੇਸ ਦਾ ਡਿਸੀਜਨ ਨਹੀਂ ਆ ਸਕਦਾ, ਕਿਉਂਕਿ ਕਹਿੰਦੇ ਨੇ ਕਿ ਜਿਹੜੇ ਇਹ ਦੋਸ਼ੀ ਨੇ ਉਹ ਟਾਲ ਮਟੋਲ ਕਰਦੇ ਰਹਿੰਦੇ ਨੇ, ਉਹਨਾਂ ਦੇ ਵਕੀਲ ਟਾਲ ਮਟੋਲ ਕਰਦੇ ਰਹਿੰਦੇ ਨੇ। ਹਾਲੇ ਤੱਕ ਜਿਹੜਾ ਕੇਸ ਹੈ ਚਾਰਜ ਫਰੇਮ ਵੀ ਨਹੀਂ ਹੋ ਸਕਿਆ। ਇਸੇ ਚੀਜ਼ ਦਾ ਦੁੱਖ ਹੈ ਬਾਪੂ ਬਲਕੌਰ ਸਿੰਘ ਹੋਰਾਂ ਨੂੰ। ਦੋਸਤੋ, ਬਾਪੂ ਬਲਕੌਰ ਸਿੰਘ ਕੀ ਬੋਲੇ ਨੇ, ਸੁਣਾ ਦਿੰਦੇ ਆ ਇਸ ਵੀਡੀਓ ਵਿੱਚ।
ਤੁਸੀਂ ਮੌਸਮ ਨਹੀਂ ਵੇਖਿਆ, ਗਰਮੀ ਨਹੀਂ ਵੇਖੀ, ਸਰਦੀ ਨਹੀਂ ਵੇਖੀ, ਔਰ ਤੁਹਾਡਾ ਸਮਰਥਨ, ਤੁਹਾਡਾ ਪਿਆਰ ਪਰਿਵਾਰ ਨੂੰ ਇੰਨਾ ਜ਼ਿਆਦਾ ਮਿਲਿਆ ਕਿ ਮੇਰੇ ਕੋਲ ਤੁਹਾਡਾ ਧੰਨਵਾਦ ਕਰਨ ਲਈ ਵੀ ਇੰਨੇ ਸ਼ਬਦ ਨਹੀਂ ਹਨ। ਕਿਸ ਕਦਰ ਤੁਹਾਡਾ ਸ਼ੁਕਰੀਆ ਅਦਾ ਕਰਾਂ। ਤੁਸੀਂ ਦੁੱਖ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੇ। ਵਾਹਿਗੁਰੂ ਮਿਹਰ ਕਰੇ ਤੁਹਾਡੇ ਪਰਿਵਾਰਾਂ ਤੇ, ਚੜ੍ਹਦੀ ਕਲਾ ਵਿੱਚ ਰਹੋ ਹਮੇਸ਼ਾ, ਕਿਉਂਕਿ ਲੜਾਈ ਬੇਸ਼ੱਕ ਆਪਣੀ ਲੰਬੀ ਹੈ, ਪਰੰਤੂ ਤੁਹਾਡੇ ਸਹਾਰੇ ਦੇ ਨਾਲ, ਤੁਹਾਡੀ ਹਾਜ਼ਰੀ ਨਾਲ ਮੈਨੂੰ ਇਹ ਲੱਗ ਜਾਂਦਾ ਹੈ, ਹੌਸਲਾ ਜਿਹਾ ਮਿਲ ਜਾਂਦਾ ਵੀ ਮੈਂ ਇਕੱਲਾ ਨਹੀਂ ਹਾਂ। ਪੁੱਤ ਨੂੰ ਪਿਆਰ ਕਰਨ ਵਾਲੇ ਕਾਫੀ ਵੱਡੀ ਤਾਦਾਦ ਦੇ ਵਿੱਚ ਤੇਰੇ ਨਾਲ ਅਜੇ ਵੀ ਖੜੇ ਆ। ਕਈ ਵਾਰੀ ਮੈਂ ਵੱਖ-ਵੱਖ ਸਟੇਜਾਂ ਤੋਂ ਬੁਲਾਰਿਆਂ ਨੂੰ ਬੋਲਦਾ ਸੁਣਦਾ, ਕਈ ਲੋਕ ਇਹ ਵੀ ਕਹਿੰਦੇ ਜੀ ਜੋ ਸਿੱਧੂ ਨਾਲ ਸੰਸਕਾਰ ਮਿਲੇ ਸੀ ਉਹ ਹੁਣ ਹੈ ਨਹੀਂ ਜੀ, ਉਹ ਗੱਲ ਹੈ ਨਹੀਂ ਪਹਿਲਾਂ ਮਤਲਬ ਆਮ। ਚਲੋ ਆਪਾਂ ਤਾਂ ਇਹਦੇ ਚੋਂ ਕਿਹੜਾ ਕੋਈ ਪੋਲੀਟੀਕਲ ਮਨਸ਼ਾ, ਦੁੱਖ ਦੀ ਤਾਂ ਕਹਿੰਦੇ ਕੋਈ ਸੀਮਾ ਹੁੰਦੀ ਨਹੀਂ ਹੈ ਵੀ ਜਿਹਨੂੰ ਆਪਾਂ ਕਿਸੇ ਖਾਸ ਮਾਪਦੰਡ ਦੇ ਨਾਲ ਮਿਣ ਲਈਏ ਵੀ ਘਟ ਗਿਆ ਜਾਂ ਵੱਧ ਗਿਆ। ਪਰੰਤੂ ਤੁਹਾਡੀ ਆਮਦ ਤੋਂ ਮੈਨੂੰ ਇਹ ਗੱਲ ਪੱਕੀ ਹੈ ਕਾਫੀ ਲੋਕ ਉਹੀ ਮੇਰੇ ਕੋਲ ਪਹੁੰਚਦੇ ਆ ਜਿਨ੍ਹਾਂ ਦੇ ਮਨ ਦੇ ਵਿੱਚ ਦਰਦ ਹੈ, ਜਿਨ੍ਹਾਂ ਨੂੰ ਲੱਗਦਾ ਹੈ ਇਹ ਬਹੁਤ ਵੱਡਾ ਧੱਕਾ ਹੋਇਆ ਹੈ। ਕਿਸੇ ਨੂੰ ਮੌਤ ਦੀ ਸਜ਼ਾ ਬਿਨਾਂ ਕਿਸੇ ਕਸੂਰ ਤੋਂ ਦੇ ਦੇਣੀ ਔਰ ਰਹਿੰਦੀ ਖੂੰਹਦੀ ਕਸਰ ਜੋ ਸਟੇਟ ਨੇ ਆਪਣਾ ਫਰਜ਼ ਅਦਾ ਕਰਨਾ ਉਹਦਾ ਵੀ ਹੱਥ ਖੜੇ ਕਰਕੇ ਭੱਜ ਜਾਣਾ, ਇਹ ਉਸ ਮੌਤ ਨਾਲੋਂ ਵੀ ਜ਼ਿਆਦਾ ਦੁਖਦਾਈ ਹੈ। ਤੁਸੀਂ ਵੇਖਿਆ ਹੋਣਾ ਪਿਛਲੇ ਦਿਨੀ ਰਾਜਸਥਾਨ ਦੇ ਵਿੱਚ ਮਰਡਰ ਹੋਇਆ, ਗੌਰਮੈਂਟ ਦਾ ਉੱਥੇ ਵੀ ਐਕਸ਼ਨ ਵੇਖ ਲਓ, ਔਰ ਆਪਣੇ ਤਾਂ ਗਿਣਤੀ ਨਹੀਂ ਹੁੰਦੀ ਕਿੰਨੇ ਹੋ ਗਏ, ਤੇ ਤੁਸੀਂ ਪੰਜਾਬ ਸਰਕਾਰ ਦੇ ਐਕਸ਼ਨ ਵੀ ਵੇਖ ਲਓ, ਫਤਿਹ ਤੁਹਾਨੂੰ ਆਪਣੇ ਕੋਲ ਹੈ। ਇੱਕ ਮਹੀਨਾ ਮੇਰਾ ਖਿਆਲ ਡੇਢ ਮਹੀਨਾ ਨਹੀਂ ਹੋਇਆ, ਅਗਲੇ ਨੇ ਉਹਦੇ ਘਰ ਤੱਕ ਵੀ ਢਾਹ ਦਿੱਤਾ। ਕਾਫੀ ਵਿਦਵਾਨਾਂ ਦੇ ਵਿੱਚੋਂ ਫੋਨ ਵੀ ਆਏ, ਮੈਂ ਸੁਣੇ, ਸੌਰੀ ਇੱਕ ਮਿੰਟ, ਮਾਪਿਆਂ ਦਾ ਕੀ ਕਸੂਰ ਹੈ? ਮੈਂ ਉਹਨਾਂ ਵੀਰਾਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ, ਸਾਡਾ ਕਸੂਰ ਵੀ ਦੱਸ ਦਿਓ ਕੀ ਹੈ। ਸਾਡਾ ਕਸੂਰ ਇਹੀ ਸੀ ਵੀ ਅਸੀਂ ਬੱਚੇ ਨੂੰ ਪੜ੍ਹਾ ਲਿਖਾ ਲਿਆ, ਉਹਨੂੰ ਇਸ ਕਾਬਲ ਕੀਤਾ, ਉਹ ਡਿਗਰੀਆਂ ਕੀਤੀਆਂ, ਵਿਦੇਸ਼ਾਂ 'ਚ ਪੜ੍ਹਾ ਲਿਆ, ਉਸ ਤੋਂ ਬਾਅਦ ਉਹ ਕਾਮਯਾਬ ਹੋ ਗਿਆ। ਸਾਡਾ ਵੀ ਤਾਂ ਆਹੀ ਕਸੂਰ ਹੈ। ਜੇ ਅਸੀਂ ਵੀ ਚਿੱਟਾ ਵੇਚਣ ਵਾਸਤੇ ਛੱਡਿਆ ਹੁੰਦਾ ਸ਼ਾਇਦ ਤੁਸੀਂ ਨਹੀਂ ਕਹਿਣੀ ਸੀ ਇਹ ਗੱਲ। ਮਾਪਿਆਂ ਦਾ ਕਸੂਰ ਕਿਤੇ ਵੀ ਨਹੀਂ ਹੁੰਦਾ, ਚਾਹੇ ਉਹ ਗੈਂਗਸਟਰ ਦੇ ਆ ਚਾਹੇ ਕਿਸੇ ਆਮ ਮੁੰਡੇ ਦੇ। ਪਰੰਤੂ ਇੱਕ ਗੱਲ ਹੈਗੀ, ਅਸੀਂ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ। ਜੇ ਚੰਗਾ ਸਿਹਰਾ ਵੀ ਸਾਨੂੰ ਹੈ, ਜੇ ਮਾੜਾ ਬਦਨਾਮੀ ਵੀ ਸਾਨੂੰ, ਕਿਉਂਕਿ ਉਹੋ ਜਿਹਾ ਮਾਹੌਲ ਚੋਂ ਬੱਚਾ ਨਿਕਲਿਆ ਤਾਂ ਕੁਛ ਨਾ ਕੁਛ ਹੱਦ ਤੱਕ ਮਾਪੇ ਸਹਿੰਦੇ ਨੇ ਉਸ ਗੱਲ ਨੂੰ। ਪਰੰਤੂ ਪੰਜਾਬ 'ਚ ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਹਜ਼ਾਰਾਂ ਲੋਕਾਂ ਦੀਆਂ ਜਾਨਾਂ ਦੇ ਸੌਦੇ ਕਰਨ ਵਾਲਾ ਅਮਰੀਕਾ, ਕੈਨੇਡਾ ਬੈਠਾ ਫਰਮਾਨ ਜਾਰੀ ਕਰੀ ਜਾਂਦਾ ਹੈ, ਪਰੰਤੂ ਸਾਡੇ ਹਾਲੇ ਤੱਕ ਸਰਕਾਰ ਨੇ ਕਿਸੇ ਨੂੰ ਇਹ ਤੱਕ ਨਹੀਂ ਕਹਿਣਾ। ਇਸੇ ਕਰਕੇ ਕਤਲੋਗਾਰਤ ਵੱਧ ਨਹੀਂ ਗਈ, ਕਿਉਂਕਿ ਕਤਲ ਦੀ ਸਜ਼ਾ ਹੀ ਨਹੀਂ। ਜੇ ਕਿਤੇ ਕੋਈ ਥੋੜਾ ਬਹੁਤਾ ਐਕਸ਼ਨ ਹੋਣ ਲੱਗਦਾ ਤਾਂ ਸਾਡੇ ਲੋਕ ਪੋਲੀਟੀਕਲ ਮੁੱਦਾ ਬਣਾ ਲੈਂਦੇ ਆ। ਠੀਕ ਹੈ, ਕਈ ਜਗ੍ਹਾ ਤੇ ਪੁਲਿਸ ਗਲਤ ਹੁੰਦੀ ਹੈ, ਜਿਸ ਤਰ੍ਹਾਂ ਹੁਣ ਆਪਣੇ ਕੋਲ ਵੀ ਸੋਸ਼ਲ ਮੀਡੀਆ ਤੇ ਹਰੇਕ ਗੱਲ ਸੱਚ ਨਹੀਂ ਹੁੰਦੀ। ਪੁਲਿਸ ਵੀ ਜਿੱਦਾਂ ਬਰਨਾਲੇ ਵਾਲਾ ਕੇਸ ਹੋਇਆ, ਆਪਦੀਆਂ ਹੱਦਾਂ ਤੋਂ ਪਾਰ ਕਰ ਜਾਂਦੀ ਹੈ। ਜਿੱਦਣ ਆਪਣੇ ਮੁਲਾਜ਼ਮ ਤੇ ਹਮਲਾ ਹੁੰਦਾ, ਉਹਦੇ ਥੋੜੇ ਜਿਹੇ ਜ਼ਿਆਦਾ ਅਗਰੈਸਿਵ ਹੋ ਜਾਂਦੇ ਆ। ਅਦਰਵਾਈਜ਼ ਕਿਸੇ ਹੋਰ ਦਾ ਮਰਦਾ ਤਾਂ ਰੂਟੀਨ ਉਹੀ ਕੈਮਰਿਆਂ ਦੀ ਅਸੀਂ ਸੀਸੀਟੀਵੀ ਦੀ ਫੁਟੇਜ ਇਧਰੋਂ ਕੀਤਾ, ਕਾਗਜ਼ਾਂ ਢਿੱਡ ਭਰਿਆ, ਫੇਰ ਕੰਮ ਲੱਗ ਜਾਂਦਾ। ਕਿੰਨੇ ਕਤਲ ਹੋਏ ਨੇ, ਮੇਰੇ ਖਿਆਲ ਕਿਸੇ ਦਾ ਵੀ ਟ੍ਰਾਇਲ ਹੈ ਜਿਹੜਾ ਉਹ ਇੰਨੀ ਸਪੀਡਲੀ ਨਹੀਂ ਚੱਲ ਰਿਹਾ ਹੁਣ, ਸਾਰੇ ਆਪੋ ਆਪਣੀ ਜਗ੍ਹਾ ਤੇ ਮਿਲਕੀ ਜਾਂਦੇ ਆ। ਤਾਂ ਕੀ ਵਜ੍ਹਾ ਇਹ ਕਤਲ ਹੋ ਵੀ ਰਹੇ ਨੇ, ਪੈਰਵਾਈ ਵੀ ਕੋਈ ਨਹੀਂ ਹੋ ਰਹੀ ਕਿਸੇ ਦੀ।
ਕਿਹਨੂੰ ਕਹੀਏ? ਸਰਕਾਰ ਨੂੰ ਕਹਾਂਗੇ, ਇਸ ਸਰਕਾਰ ਨੂੰ ਕਹਾਂਗੇ ਜਿਹਨੂੰ ਅੱਜ ਸਾਨੂੰ 9ਵਾਂ ਮਹੀਨਾ ਲੱਗ ਗਿਆ ਲਾਰੈਂਸ ਦੀ ਵੀਡੀਓ ਦਾ ਰੌਲਾ ਪਾਈ ਜਾਂਦੇ ਨੂੰ। ਮਾਨਯੋਗ ਹਾਈ ਕੋਰਟ ਨੇ ਇਹ ਗੱਲ ਕਹੀ ਸੀ 21 ਦਸੰਬਰ ਨੂੰ, ਜੱਜ ਸਾਹਿਬ ਦੇ ਆਰਡਰ ਹੋ ਗਏ, ਸੁਪਰੀਮ ਕੋਰਟ ਦੇ ਫੈਸਲੇ ਦਾ ਹਵਾਲਾ ਦੇ ਕੇ ਆਰਡਰ ਕੀਤੇ ਸਕੇ ਸੀ ਵੀ ਇਹਨੂੰ ਹਟਾਓ। ਤੁਸੀਂ ਦੇਖੋ ਸਰਕਾਰ ਦੀ ਕੀ ਕਵਾਂ ਲਾਪਰਵਾਹੀ, ਹਾਈ ਕੋਰਟ ਦੇ ਕੀਤੇ ਹੋਏ ਹੁਕਮਾਂ ਨੂੰ ਟਿੱਚ ਕਰਕੇ ਜਾਣਿਆ, ਅੱਜ ਤੱਕ ਵੀਡੀਓ ਨਹੀਂ ਹਟਾਈ। ਸਗੋਂ ਉਹਦੇ ਛੋਟੀਆਂ ਛੋਟੀਆਂ ਰੀਲਾਂ ਬਣਾ ਕੇ, ਜਿੱਦਾਂ ਜੋਗਿੰਦਰ ਪਟਿਆਲਾ ਨੂੰ ਪੁੱਛਦਾ ਫਿਰ ਸਲਮਾਨ ਖਾਨ ਕੋ ਕਬ ਮਾਰੇ, ਉਹ ਕਹਿੰਦਾ ਜਬ ਮਾਰੂੰਗਾ ਤਾਂ ਗੁੰਡਾ ਬਣ ਜਾਊਂਗਾ। ਐਦਾਂ ਦੀਆਂ ਜਿਹੜੀਆਂ ਵੀਡੀਓ ਕੱਟ ਕੱਟ ਕੇ, ਕੱਟ ਕੱਟ ਕੇ, ਤਾਂ ਜੋ ਜੇ ਕਿਤੇ 9-10 ਤਰੀਕ ਦੀ ਪੇਸ਼ੀ ਹੈ ਹਾਈ ਕੋਰਟ ਦੇ ਵਿੱਚ, 9 ਤੱਕ ਚਲਾਉਣਗੇ ਤੁਹਾਡੇ ਸਾਹਮਣੇ। ਤਾਂ ਮੈਂ ਕਿਵੇਂ ਕਹਿੰਦਾ ਸਰਕਾਰ ਮੇਰੀ ਹੈ? ਸਰਕਾਰ ਗੈਂਗਸਟਰਾਂ ਦੀ ਹੈ, ਬਦਮਾਸ਼ਾਂ ਦੀ ਹੈ, ਚੋਰਾਂ ਦੀ ਹੈ ਸਰਕਾਰ। ਜਦੋਂ ਉਹਨਾਂ ਲੋਕਾਂ ਦੀ ਮਦਦ ਇੰਨੀ ਜ਼ਿਆਦਾ ਕਰਦੇ ਹੈ, ਉਹਨਾਂ ਦੀ ਅਦਾਲਤ ਵੱਲੋਂ ਦੋ ਵਾਰ ਸੋ ਮੋਟੋ ਲੈਣ ਤੋਂ ਬਾਅਦ, ਅਦਾਲਤ ਵੱਲੋਂ ਹੁਕਮ ਕਰਨ ਤੋਂ ਬਾਅਦ ਸਰਕਾਰ ਨੇ ਅੱਜ ਤੱਕ ਉਸ ਇੰਟਰਵਿਊ ਨੂੰ YouTube ਤੋਂ ਹਟਾਉਣ ਦਾ ਮਨ ਨਹੀਂ ਬਣਾਇਆ ਅੱਜ ਤੱਕ। ਜਦ ਕਿ ਸਟੇਟ ਨੂੰ ਤਾਂ ਉਹ ਵੀਡੀਓ ਸੀ, ਜਿਹੜੀ ਇੰਟਰਵਿਊ ਸੀ, ਪ੍ਰੂਵ ਕਰਕੇ ਦੇਣੀ ਚਾਹੁੰਦੀ ਸੀ, ਤਾਂ ਜੋ ਸਾਡੇ ਟ੍ਰਾਇਲ ਦੇ ਵਿੱਚ ਅਸੀਂ ਉਹਦੀ ਵਰਤੋਂ ਕਰਦੇ। ਇਹੀ ਹੌਸਲਾ ਪਿਆ ਉਹਨਾਂ ਦਾ ਤੇ ਜਿਨ੍ਹਾਂ ਨੇ ਪਹਿਲਾਂ ਜਵਾਕ ਨੂੰ ਮਾਰ ਦਿੱਤਾ ਬੇਰਹਿਮੀ ਦੇ ਨਾਲ, ਉਸ ਤੋਂ ਬਾਅਦ ਅਦਾਲਤ 'ਚ ਆ ਕੇ ਕਹਿੰਦੇ ਜੀ ਅਸੀਂ ਤਾਂ ਸਿੱਧੂ ਨੂੰ ਜਾਣਦੇ ਨਹੀਂ, ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ ਸਿੱਧੂ ਨਾਲ। ਦੇਖ ਲਓ ਅਸੀਂ ਖੜੇ ਕਿੱਥੇ ਆ। ਕੋਈ ਤੂੰ ਮੈਂ ਹੋਈ ਹੈ ਵੀ ਯਾਰ ਮੈਥੋਂ ਗੁੱਸੇ 'ਚ ਜਾਂਦਾ ਹੋਇਆ ਮੈਂ ਤੈਨੂੰ ਬੋਲ ਗਿਆ। ਯਾਰ ਤੁਸੀਂ ਕਿਸੇ ਨੂੰ ਮੌਤ ਦੀ ਸਜ਼ਾ ਦਿੱਤੀ ਹੈ ਤੇ ਤੁਸੀਂ ਸਾਨੂੰ ਨਹੀਂ ਕਹਿਤਾ। ਉਹ ਜੱਗੂ ਬੈਠਾ, ਉਹ ਕਹਿੰਦਾ ਮੈਂ ਦੋ ਮੰਤਰੀਆਂ ਦੇ ਵਿੱਚ ਕਿਸੇ ਨੇ ਮੇਰਾ ਕੋਈ ਲੈਣਾ ਦੇਣਾ ਨਹੀਂ। ਲਾਰੈਂਸ ਕਹਿੰਦਾ ਮੇਰਾ ਕੋਈ ਲੈਣਾ ਦੇ। ਜਿੰਨੇ ਬੰਦੇ ਅਸੀਂ ਟ੍ਰਾਇਲ ਦੇ ਵਿੱਚ ਸ਼ਾਮਲ ਕੀਤੇ ਨੇ ਜਾਂ ਕੀਤੇ ਲੋੜਦੇ ਆ, ਸਾਰੇ ਕਹਿੰਦੇ ਸਾਡਾ ਸਿੱਧੂ ਨੂੰ ਜਾਣਦਾ ਹੀ ਨਹੀਂ। ਫਿਰ ਸਾਨੂੰ ਇਹ ਤਾਂ ਦੱਸ ਦਿਓ ਜਾਣਦਾ ਕੌਣ ਹੈ। ਅਸੀਂ ਮੰਨ ਲਈਏ ਵੀ ਮੈਂ ਗਲਤ ਹੋ ਸਕਦਾ, ਮੇਰਾ ਅੰਦਾਜ਼ਾ ਗਲਤ ਹੈ, ਨਹੀਂ ਭਾਈ ਤੂੰ ਤਾਂ ਇਹਦਾ ਨਾਂ ਲੈਣਾ, ਬੰਦਾ ਤਾਂ ਆਹ ਹੈ ਜਿਹਨੇ ਸਿੱਧੂ ਨੂੰ ਮਾਰਿਆ। 32 ਫੈਰ ਮਾਰਤੇ ਬੇਈਮਾਨੋ, ਜਵਾਕ ਤੁਸੀਂ ਕੱਖਾਂ ਵਾਂਗੂ ਰੋਲਤਾ, ਕਹਿੰਦੇ ਕਸੂਰ ਸਾਡਾ ਕਿਸੇ ਦੇ ਨਹੀਂ। ਇਹ ਸਾਡੀ ਸਰਕਾਰ ਹੈ। ਇੱਕ ਵੀ ਬਿਆਨ ਇਸ ਮਾਮਲੇ ਦੇ ਉੱਤੇ ਜੇ ਕਿਸੇ ਦਾ ਆਇਆ ਹੋਵੇ, ਤੁਹਾਡੇ ਸਾਹਮਣੇ, ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਰਹਿੰਦੇ ਹੋ ਸਾਰਾ ਕੁਛ। ਭੰਡਣ ਨੂੰ ਜੀ ਨਹੀਂ ਕਰਦਾ ਵੀਰੋ, ਇੱਕ ਇੱਕ ਗੱਲ ਨੂੰ ਕਹਿ ਕਹਿ ਕੇ ਆਪ ਨੂੰ ਵੀ ਸ਼ਰਮ ਆਉਂਦੀ ਹੈ ਵੀ ਯਾਰ ਵਾਰੀ ਵਾਰੀ ਰੋਜ਼ ਕੀ ਰੌਲਾ ਪਾਈ ਜਾਂਦੇ। ਪਰ ਮੈਨੂੰ ਗੱਲ ਕਰਨੀ ਪੈਂਦੀ ਹੈ। ਤੁਸੀਂ ਦੂਰ ਦੁਰਾਡੇ ਤੋਂ ਆਉਂਦੇ ਹੋ, ਤੁਹਾਡੇ ਮਨ ਦੇ ਵਿੱਚ ਹਰੇਕ ਤੇ ਸਵਾਲ ਹੁੰਦਾ ਵੀ ਯਾਰ ਕੀ ਹੋਇਆ, ਕੁਝ ਹੋਇਆ ਕਿ ਨਹੀਂ ਹੋਇਆ, ਕਿੱਥੇ ਗੱਲ ਖੜੀ ਹੈ। ਤਾਂ ਤੁਹਾਨੂੰ ਦੱਸਣਾ ਬਣਦਾ ਮੇਰਾ ਫਰਜ਼ ਬਣ ਜਾਂਦਾ ਹੈ ਕਿ ਭਾਈ ਇੰਨੀ ਕਾਰਵਾਈ ਹੋਈ ਹੈ, ਚਾਰਜ ਫਰੇਮ ਨਹੀਂ ਹੋਣ ਦੇ ਰਹੇ। ਕਦੇ ਕੋਈ ਤੇ ਚਲਾ ਦਿੰਦੇ ਨੇ, ਕਦੇ ਕੋਈ ਤੇ ਚਲਾ ਦਿੰਦੇ ਨੇ। ਜਾਂਦੇ ਹਾਂ ਤਰੀਕ ਤੇ, ਅੱਜ 5 ਤਰੀਕਾਂ ਤਾਂ ਹੋ ਗਏ ਵੀ ਐਤਕੀ ਤਾਂ ਹੋ ਜਾਣਗੇ ਇਲਾਜ।
ਐਤਕੀ ਆਸ ਸੀਗੀ ਪਿਛਲੀ ਡੇਟ ਦੇ ਉੱਤੇ ਵੀ ਚਾਰਜ ਫਰੇਮ ਹੋ ਜਾਣਗੇ, ਤਾਂ ਸਾਹਿਬਜ਼ਾਦੇ ਮੁੱਕਰ ਹੀ ਗਏ ਸਾਰੇ ਗੱਲ ਤੋਂ, ਕਹਿੰਦੇ ਸਾਡਾ ਤਾਂ ਕਤਲ ਦਾ ਮਸਲਾ ਹੀ ਨਹੀਂ ਕੋਈ। ਆਹ ਹਾਲ ਭਰਾਵੋ ਸਾਡੀ ਸਟੇਟ ਦਾ ਹੈ। ਹਾਂ, ਵੋਟਾਂ ਦੀ ਜ਼ਰੂਰ ਫਿਕਰ ਹੈ, ਕਿਹੜਾ ਕਿੱਥੋਂ ਖੜਾ ਹੋਊ, ਕਿਹੜਾ ਕਿੱਥੋਂ ਖੜਾ ਹੋਊ, ਬਸ ਉਹੀ ਨੇ ਵੋਟਾਂ। ਪਰ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਭਾਵੇਂ ਤੁਸੀਂ ਕਿਸੇ ਪਾਰਟੀ ਨਾਲ ਸੰਬੰਧਿਤ ਹੋ, ਕਿਸੇ ਫਿਰਕੇ ਨਾਲ ਸੰਬੰਧਿਤ ਹੋ, ਪਰ ਪੁੱਛਿਓ ਜ਼ਰੂਰ ਯਾਰ, ਇੱਕ ਜਵਾਕ ਨੂੰ ਮਾਰ ਕੇ ਤੁਹਾਡੀ ਜਵਾਬਦੇਹੀ ਕੀ ਹੈ ਯਾਰ? ਕਿਹਦੇ ਕੋਲੇ ਜਾਈਏ ਅਸੀਂ? ਕਿਹਨੂੰ ਕਹੀਏ ਤੂੰ ਆਹ ਬੰਦਿਆਂ ਨੂੰ ਯਾਰ ਇਨਵੈਸਟੀਗੇਸ਼ਨ ਸ਼ਾਮਲ ਕਰ ਲਓ? ਤੁਹਾਡੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਇਹ ਇਕੱਲੀ ਇੰਟਰਵਿਊ ਨਹੀਂ ਹੈ, ਤੁਸੀਂ ਹੈਰਾਨ ਹੋਵੋਗੇ, ਲੱਖਾਂ ਰੁਪਈਆ ਤਨਖਾਹ ਲੈਣ ਵਾਲੇ ਕਰਮਚਾਰੀ ਅਧਿਕਾਰੀ ਇਹਦੇ ਵਿੱਚ ਆਉਣਗੇ। ਇਹੀ ਕਾਰਨ ਹੈ ਵੀ ਇੰਟਰਵਿਊ ਦੇ ਬਾਰੇ ਕੁਝ ਦੱਸਣਾ ਨਹੀਂ ਚਾਹੁੰਦੇ। ਇਹ ਇੱਕ ਨੈਕਸਸ ਹੈ ਜਿਹੜਾ ਸਾਡੀਆਂ ਜਵਾਨੀਆਂ ਦਾ, ਸਾਡੇ ਧੀਆਂ ਪੁੱਤਾਂ ਦੀ ਮੌਤ ਦੇ ਸੌਦੇ ਕਰਦਾ ਹੈ। ਇਹ ਇੱਕ ਨੈਕਸਸ ਹੈ। ਉਹ ਨੈਕਸਸ ਸਕਦਾ ਹੈ, ਉਹ ਨੈਕਸਸ ਨੰਗਾ ਹੋ ਸਕਦਾ ਹੈ, ਪਰੰਤੂ ਉਹਨੂੰ ਢੱਕਣ ਤੇ ਲੱਗੇ ਹੋਏ ਨੇ ਸਾਰੇ ਵੀ ਜੇ ਚੁੱਪਚਾਪ ਰਹਿ ਜਾਵੇ, ਜੇ ਤੇ ਕੋਈ ਗੱਲ ਨਾ ਹੀ ਚੱਲੇ ਤਾਂ ਚੰਗੀ। ਉਹ ਬੇਈਮਾਨੋ, ਇੱਕ ਮੇਰੇ ਵਰਗੇ ਮਜ਼ਦੂਰ ਵਰਗੇ ਬੰਦੇ ਦਾ 50-55 ਸਾਲਾਂ ਦੀ ਕਮਾਈ ਤੁਸੀਂ ਇੱਕ ਮਿੰਟ ਦੇ ਵਿੱਚ ਰਾਖ ਕਰਕੇ ਚਲੇ ਗਏ, ਤੁਹਾਡੇ ਕੀੜੇ ਪੈਣਗੇ ਤੁਹਾਡੇ। ਢੱਕ ਲਓ ਜਿੰਨਾ ਢੱਕਣਾ ਹੈ, ਕੋਈ ਫਰਕ ਨਹੀਂ ਪੈਂਦਾ। ਮੇਰਾ ਤਾਂ ਚਲਾ ਗਿਆ, ਮੈਨੂੰ ਮੁੜ ਮੁੜ ਕੇ ਮਿਲਣਾ ਤਾਂ ਹੈ ਨਹੀਂ। ਮੇਰੀ ਤਾਂ ਇੱਕ ਕਲਪਨਾ ਹੈ, ਮੈਂ ਟਿਕ ਕੇ ਬਹਿ ਨਹੀਂ ਸਕਦਾ ਜਦ ਤੱਕ ਸਾਹ ਚੱਲਦੇ, ਮੈਂ ਲੜਦੇ ਰਹਿਣਾ। ਪਰ ਤੁਸੀਂ ਉਹ ਪ੍ਰਮਾਤਮਾ ਉੱਪਰ ਇੱਕ ਅਦਾਲਤ ਹੋਰ ਵੀ ਹੈਗੀ, ਅਦਾਲਤਾਂ ਵੈਸੇ ਥੱਲੇ ਵਾਲੀਆਂ ਵੀ ਕੰਮ ਕਰੀ ਜਾਂਦੀਆਂ, ਪਰੰਤੂ ਜੇ ਇਹਨਾਂ ਤੋਂ ਵੀ ਤੁਸੀਂ ਬਚ ਗਏ ਸਰਕਾਰਾਂ ਦੀ ਮਦਦ ਦੇ ਨਾਲ, ਅਗਲੀ ਗੌਰ ਜਿਹੜੀ ਅਦਾਲਤ ਹੈ ਉੱਪਰ ਵਾਲੀ ਅਕਾਲ ਪੁਰਖ ਦੇ, ਕੀੜੇ ਪੈਣਗੇ ਤੁਹਾਡੇ ਸਾਰਿਆਂ ਨੂੰ। ਖਾਸ ਕਰਕੇ ਆ ਜਿਹੜੇ ਤੁਸੀਂ ਸਾਡੇ ਉੱਤੇ ਰਾਜ ਕਰਨ ਦੇ ਸਾਡੇ ਟੈਕਸਾਂ ਤੋਂ ਤਨਖਾਹਾਂ ਲੈ ਕੇ ਤੁਸੀਂ ਸਾਨੂੰ ਲਟਕਾਈ ਜਾਂਦੇ ਹੋ। ਮੇਰਾ ਪੁੱਤ ਖਜ਼ਾਨੇ 'ਚ 2 ਕਰੋੜ ਰੁਪਇਆ ਪਾਵੇ ਔਰ ਜਾਨਵਰਾਂ ਵਾਂਗੂ ਢੇਰੀ ਹੋ ਜਾਵੇ, ਸਰਕਾਰ ਇਹ ਕਿੱਥੇ ਦੇਵੇਗੀ? ਦੇਣਾ ਲੈ ਕੇ ਬਹਿ ਜਾਂਗੇ ਤੈਨੂੰ ਅਸੀਂ। ਔਰ ਮੇਰੀ ਤਾਕਤ ਤੁਸੀਂ ਹੋ, ਮੇਰੀਆਂ ਬਾਹਾਂ ਤੁਸੀਂ ਹੋ, ਮੇਰੀ ਤੁਹਾਡੇ ਚਰਨਾਂ 'ਚ ਅਰਦਾਸ ਹੈ, ਬੇਨਤੀ ਹੈ, ਜੋਦੜੀ ਕਰਦਾ ਤੁਹਾਡੇ, ਧਿਆਨ ਰੱਖਿਓ। 50 ਸਾਲ ਦੀ ਕਮਾਈ ਮੇਰੀ ਇਹਨਾਂ ਨੇ ਬਿਨਾਂ ਕਸੂਰ ਤੋਂ ਮਿੱਟੀ ਦੇ ਵਿੱਚ ਮਿਲਾਤੀ। ਜੇ ਤੁਸੀਂ ਸਿਰ ਤੇ ਹੱਥ ਨਹੀਂ ਰੱਖੋਗੇ ਤਾਂ ਫਿਰ ਮੇਰਾ ਕੋਈ ਵਾਲੀ ਵਾਰਸ ਨਹੀਂ। ਮੈਨੂੰ ਨਹੀਂ ਪਤਾ ਤੁਸੀਂ ਮੇਰੀ ਮਦਦ ਕਿਵੇਂ ਕਰਨੀ ਹੈ, ਜਿਵੇਂ ਵੀ ਹੋਈ ਉਵੇਂ ਕਰ ਦਿਓ, ਪਰੰਤੂ ਇਹਨਾਂ ਜ਼ਾਲਮਾਂ ਨੂੰ, ਇਹਨਾਂ ਪਾਪੀਆਂ ਨੂੰ ਪਤਾ ਲੱਗ ਜੇ ਕਿਸੇ ਦਾ ਸ਼ੇਰ ਵਰਗਾ ਪੁੱਤ ਕਿਵੇਂ ਬਿਨਾਂ ਵਜ੍ਹਾ ਤੋਂ ਮਾਰਦੇ। ਸਾਡਾ ਕਸੂਰ ਇਹੀ ਸੀ, ਸਾਡੀ ਔਕਾਤ ਛੋਟੀ ਸੀ, ਅਸੀਂ ਵੱਡੇ ਪੈਸੇ ਕਮਾਉਣ ਲੱਗ ਗਏ, ਵੱਡੀ ਸਾਡੀ ਕਮਾਈਆਂ ਕਰਨ ਲੱਗ ਗਏ, ਦੇਸ਼ਾਂ ਵਿਦੇਸ਼ਾਂ ਸਾਡਾ ਨਾਂ ਹੋ ਗਿਆ, ਬਸ ਆਹੀ ਮੇਰਾ ਕਸੂਰ ਸੀ। ਨਹੀਂ, ਪ੍ਰਮਾਤਮਾ ਨੇ ਜਿੰਨੀ ਕੁ ਮੈਨੂੰ ਔਕਾਤ ਵੱਟਾਂ ਕਰਨ ਦੀ ਦਿੱਤੀ ਸੀ ਕਿ ਜ਼ਿਮੀਂਦਾਰ ਦੇ ਘਰੇ ਜਨਮ ਦਿੱਤਾ ਸੀ, ਜੇ ਮੈਂ ਕਿੱਤਾ ਪੁਰਤੀ ਕਿੱਤਾ ਕਰਦਾ ਰਹਿੰਦਾ, ਸ਼ਾਇਦ ਮੇਰੇ ਬੱਚੇ ਨਾ ਮਾਰਿਆ ਜਾਂਦੇ। ਆਹੀ ਗੁਨਾਹ ਹੈ ਮੇਰਾ ਕਿ ਮੇਰੇ ਖਾਨਦਾਨ ਨੇ ਤਰੱਕੀ ਕਰ ਲਈ।
ਮੈਂ ਕੋਸ਼ਿਸ਼ ਕਰਦਾ ਹੁੰਦਾ ਵੀ ਮੈਂ ਜ਼ਿਆਦਾ ਭਾਵੁਕ ਨਾ ਹੋਵਾਂ, ਕਿਉਂਕਿ ਤੁਸੀਂ ਇੰਨੀ ਦੂਰੋਂ ਮਿਲਣ ਆਉਂਦੇ ਹੋ। ਮੈਂ ਜਿੱਥੇ ਕਿਤੇ ਵੀ ਬੋਲਦਾ, ਮੇਰੀ ਕੋਸ਼ਿਸ਼ ਹੁੰਦੀ ਹੈ ਤੁਹਾਨੂੰ ਥੋੜਾ ਮੋਟੀਵੇਟ ਕਰਾਂ। ਆਪਾਂ ਨੂੰ 2 ਸਾਲ ਹੋ ਗਏ ਅੱਥਰੂ ਵਹਾਉਂਦਿਆਂ ਨੂੰ। ਜ਼ਿਆਦਾ ਗਮ ਦੇ ਨਾਲ ਆਪਾਂ ਕਮਜ਼ੋਰ ਹੀ ਹੁੰਦੇ ਆ ਤੇ ਆਪਾਂ ਫਿਰ ਤੋਂ ਕਿਵੇਂ ਨਾ ਕਿਵੇਂ ਜ਼ਿੰਦਗੀ ਨੂੰ ਰੋੜਨ ਦਾ ਉਪਰਾਲਾ ਕਰੀਏ। ਜਿਹੜੇ ਘਾਟੇ ਖਾ ਲਏ ਉਹ ਵੀਰੋ ਨਹੀਂ ਆਉਂਦੇ। ਤੁਹਾਡਾ ਪਿਆਰ ਇੰਨਾ ਮਿਲਿਆ ਕਿ ਮੈਂ ਜ਼ਿੰਦਗੀ ਦੇ ਆਖਰੀ ਸਾਹ ਤੱਕ ਤੁਹਾਡਾ ਕਰਜ਼ਦਾਰ ਰਹੂੰਗਾ। ਦੁਨੀਆ ਨੇ ਮੇਰੇ ਪੁੱਤ ਦਾ ਜੋ ਦੁੱਖ ਮੰਨਿਆ, ਮੇਰਾ ਉਹਨਾਂ ਦੇ ਅੱਗੇ ਸਿਰ ਝੁਕਦਾ ਤੁਹਾਡੇ ਸਭ ਦੇ ਅੱਗੇ। ਲੱਖਾਂ ਦੀ ਗਿਣਤੀ ਦੇ ਵਿੱਚ ਆ ਕੇ ਤੁਸੀਂ ਮੇਰਾ ਹੌਸਲਾ ਵਧਾਇਆ ਔਰ ਮੈਨੂੰ ਤੁਹਾਡੇ ਸਾਥ ਤੋਂ ਹਿੰਮਤ ਵੀ ਮਿਲੀ ਹੈ ਇਸ ਗੂੰਗੀ ਬੋਲੀ ਪ੍ਰਸ਼ਾਸਨ ਦੇ ਨਾਲ, ਸਰਕਾਰ ਦੇ ਨਾਲ ਲੜਨ ਦੀ।
ਤਾਂ ਦੋਸਤੋ, ਤੁਸੀਂ ਨੇ ਸੁਣਿਆ ਕਿ ਆਖਰ ਬਾਪੂ ਬਲਕੌਰ ਸਿੰਘ ਹੋਰਾਂ ਨੇ ਕੀ ਕਿਹਾ। ਦੋਸਤੋ, ਤੁਹਾਨੂੰ ਕੀ ਲੱਗਦਾ ਹੈ, ਜਿਵੇਂ ਕਿ ਨਵਾਂ ਸਾਲ ਹੈ, ਨਵੇਂ ਸਾਲ ਦਾ ਪਹਿਲਾ ਦਿਨ ਹੈ, ਕੀ ਲੱਗਦਾ ਹੈ ਕਦੋਂ ਤੱਕ ਸਿੱਧੂ ਬਾਈ ਨੂੰ ਇਨਸਾਫ ਮਿਲੇਗਾ? ਕੀ 2024 ਹੈ ਜਿਹੜਾ ਸਿੱਧੂ ਦੇ ਮਾਪਿਆਂ ਲਈ ਖੁਸ਼ੀਆਂ ਲੈ ਕੇ ਆਵੇਗਾ? ਕਿਉਂਕਿ ਉਹਨਾਂ ਦਾ ਪੁੱਤ ਤਾਂ ਇਸ ਦੁਨੀਆ ਤੋਂ ਚਲਿਆ ਗਿਆ, ਪਰ ਹੁਣ ਉਹ ਇਸ ਉਮੀਦ ਦੇ ਵਿੱਚ ਬੈਠੇ ਨੇ ਕਿ ਉਹਨਾਂ ਦੇ ਪੁੱਤ ਨੂੰ ਘੱਟ ਤੋਂ ਘੱਟ ਇਨਸਾਫ ਤਾਂ ਮਿਲ ਸਕੇ, ਅਸੀਂ ਇਨਸਾਫ ਤਾਂ ਆਪਣੇ ਪੁੱਤ ਨੂੰ ਦਵਾ ਸਕੀਏ ਇਸ ਦੁਨੀਆ ਨੂੰ ਅਲਵਿਦਾ ਕਹਿਣ ਤੋਂ ਪਹਿਲਾਂ। ਤਾਂ ਦੋਸਤੋ, ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਇੱਕ ਵਾਰ ਫਿਰ ਤੋਂ 2024 ਦੀਆਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਅਗਰ ਇਹ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਅਗਰ ਤੁਸੀਂ ਇਹ ਵੀਡੀਓ YouTube channel ਤੇ ਦੇਖ ਰਹੇ ਹੋ ਆਪਣੇ ਤੇ, ਤਾਂ ਵੀਡੀਓ ਨੂੰ ਲਾਈਕ ਕਰਕੇ ਆਪਣੇ Jatt Babe Television ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਥੇ ਤੁਹਾਨੂੰ ਬਾਈ ਸਿੱਧੂ ਮੂਸੇਵਾਲੇ ਦੇ ਨਾਲ ਜੁੜੀਆਂ ਹੋਈਆਂ ਖਾਸ ਖਬਰਾਂ ਦੇਖਣ ਲਈ ਮਿਲਦੀਆਂ ਰਹਿੰਦੀਆਂ ਨੇ। ਧੰਨਵਾਦ, ਰੱਬ ਰਾਖਾ।